ਜਲੰਧਰ ਜ਼ਿਮਨੀ ਚੋਣ ਦਾ ਮਾਹੌਲ ਹੈ ਔਰ ਦੋ ਪਾਰਟੀਆਂ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ ਨੇ। ਬੀਜੇਪੀ ਦੇ ਵੱਲੋਂ ਸ਼ੀਤਲ ਅੰਗੁਰਾਲ, ਜਿਹੜੇ ਪਹਿਲਾਂ ਵੀ ਇਸ ਸੀਟ ਤੋਂ ਵਿਧਾਇਕ ਰਹਿ ਚੁੱਕੇ ਨੇ, ਉਹੀ ਸ਼ੀਤਲ ਅੰਗੁਰਾਲ ਜਲੰਧਰ ਵੈਸਟ ਦੀ ਸੀਟ ਦੇ ਉੱਤੇ ਵਿਧਾਨ ਸਭਾ ਜ਼ਿਮਨੀ ਚੋਣ ਲੜਨ ਨੂੰ ਤਿਆਰ ਨੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਮਹਿੰਦਰ ਭਗਤ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ। ਚੁੰਨੀ ਲਾਲ ਭਗਤ ਦੇ ਸੁਪੁੱਤਰ ਮਹਿੰਦਰ ਭਗਤ ਵਿਵਾਦਾਂ ਦੇ ਵਿੱਚ ਆ ਗਏ ਸੀ। ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਪਰਿਵਾਰ ਦੇ ਨਾਲ ਵੀ ਤਣਾਅ ਚੱਲਦਾ ਪਿਆ। ਉਸ ਵੇਲੇ ਜਦੋਂ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਫੈਸਲਾ ਕੀਤਾ ਸੀ ਜ਼ਿਮਨੀ ਚੋਣ ਜਦੋਂ ਪਹਿਲਾਂ ਹੋਈ ਸੀ ਉਸ ਵੇਲੇ, ਪਰ ਉਸ ਤੋਂ ਬਾਅਦ ਹੁਣ ਮਹਿੰਦਰ ਭਗਤ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸੀਟ ਤੋਂ ਜਲੰਧਰ ਵੈਸਟ ਚੋਣ ਮੈਦਾਨ ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ ਉਤਰ ਚੁੱਕੇ ਨੇ। ਤੁਹਾਨੂੰ ਇੱਥੇ ਦੱਸ ਦਿੰਦੇ ਆ, ਪਹਿਲਾਂ ਗੱਲ ਕਰਦੇ ਆ ਮਹਿੰਦਰ ਭਗਤ ਦੀ। ਮਹਿੰਦਰ ਭਗਤ ਪਹਿਲਾਂ ਵੀ ਇਹ ਇਲੈਕਸ਼ਨ ਲੜ ਚੁੱਕੇ ਨੇ ਇਸ ਤਰ੍ਹਾਂ ਦੀ, ਪਹਿਲਾਂ ਵੀ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਲੜੀ ਸੀ ਉਹਨਾਂ ਨੇ ਬੀਜੇਪੀ ਦੀ ਸੀਟ ਦੇ ਥਰੂ ਔਰ ਉਸ ਤੋਂ ਪਹਿਲਾਂ ਔਰ ਉਸ ਤੋਂ ਪਹਿਲਾਂ ਵੀ ਇਹ ਸੀਟ ਜਿਹੜੀ ਆ ਉਹ ਲੜ ਚੁੱਕੇ ਆ, ਜਲੰਧਰ ਵੈਸਟ ਲੜ ਚੁੱਕੇ ਆ, ਪਰ ਦੋ ਹਜ਼ਾਰ ਬਾਈ ਦੇ ਵਿੱਚ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ ਆ। ਇਹ ਵੀ ਦੱਸ ਦਿੰਨੇ ਆ ਕਿ ਸੀਐਮ ਭਗਵੰਤ ਮਾਨ ਵੀ ਜਲੰਧਰ ਆ ਪਹੁੰਚੇ ਨੇ, ਜਲੰਧਰ ਜ਼ਿਮਨੀ ਚੋਣ, ਔਰ ਖਾਸ ਕਰਕੇ ਇਸ ਕਰਕੇ ਵੀ ਸੀਐਮ ਭਗਵੰਤ ਮਾਨ ਆਏ ਨੇ ਕਿਉਂਕਿ ਇਹ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸੀਟ ਸੀ ਔਰ ਆਮ ਆਦਮੀ ਪਾਰਟੀ ਦੀ ਸੀਟ ਉਸ ਵੇਲੇ ਖੁੱਸੀ ਹੈ ਜਦੋਂ ਸ਼ੀਤਲ ਅੰਗੁਰਾਲ ਨੇ ਫੈਸਲਾ ਕਰ ਲਿਆ ਕਿ ਪਾਰਟੀ ਬਦਲ ਲਈ ਜਾਵੇ। ਖੈਰ, ਸ਼ੀਤਲ ਅੰਗੁਰਾਲ ਨੇ ਫੈਸਲਾ ਕੀਤਾ ਸੀ ਕਿ ਪਾਰਟੀ ਬਦਲ ਲਈ ਜਾਵੇ ਔਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਭਾਜਪਾ ਜੁਆਇਨ ਕਰ ਲੈਂਦੇ ਨੇ, ਜਿਸ ਕਾਰਨ ਉਹਨਾਂ ਦਾ ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਇਸ ਸੀਟ ਦੇ ਉੱਤੇ ਜਿਹੜੀਆਂ ਇਲੈਕਸ਼ਨਸ ਨੇ, ਜ਼ਿਮਨੀ ਚੋਣਾਂ ਨੇ, ਬਾਈਪੋਲ ਨੇ, ਉਹ ਹੋਣ ਜਾ ਰਿਹਾ ਤੇ ਉਸੇ ਦੇ ਵਿੱਚ ਹੁਣ ਮਹਿੰਦਰ ਭਗਤ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਆਮ ਆਦਮੀ ਪਾਰਟੀ ਦੇ ਵਾਸਤੇ ਇੱਕ ਇੱਜ਼ਤ ਬਚਾਉਣ ਦਾ ਸਵਾਲ ਖੜਾ ਹੋ ਜਾਵੇਗਾ। ਆਪਣੇ ਰਸੂਖ ਨੂੰ ਕਾਇਮ ਰੱਖਣ ਵਾਸਤੇ ਆਮ ਆਦਮੀ ਪਾਰਟੀ ਨੂੰ ਜਲੰਧਰ ਜ਼ਿਮਨੀ ਚੋਣ ਜਿਹੜੀ ਹੈ, ਜਲੰਧਰ ਵੈਸਟ ਜ਼ਿਮਨੀ ਚੋਣ ਜਿਹੜੀ ਹੈ ਉਹ ਜਿੱਤਣੀ ਹੋਵੇਗੀ। ਇਸ ਵਾਸਤੇ ਮਹਿੰਦਰ ਭਗਤ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ। ਪਰ ਇਹ ਸਿਰਫ ਆਮ ਆਦਮੀ ਪਾਰਟੀ ਦੀ ਗੱਲ ਹੈ। ਸੀਐਮ ਭਗਵੰਤ ਮਾਨ ਜਲੰਧਰ ਆ ਚੁੱਕੇ ਨੇ, ਇੱਥੇ ਹੀਟ ਸਮਝੀ ਜਾ ਸਕਦੀ ਹੈ, ਸਿਆਸੀ ਗਰਮਾਹਟ ਕਿੰਨੀ ਹੈ ਸਮਝੀ ਜਾ ਸਕਦੀ ਹੈ। ਪਰ ਇਸ ਦੇ ਆਪੋਜ਼ਿਟ ਜੇ ਗੱਲ ਕਰੀਏ ਤਾਂ ਬੀਜੇਪੀ ਨੇ ਸ਼ੀਤਲ ਅੰਗੁਰਾਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਉਹੀ ਸ਼ੀਤਲ ਅੰਗੁਰਾਲ ਜਿਨ੍ਹਾਂ ਦੇ ਪਾਰਟੀ ਛੱਡਣ ਤੋਂ ਬਾਅਦ ਇਹ ਹਾਲਾਤ ਬਣੇ ਕਿ ਇੱਥੇ ਜ਼ਿਮਨੀ ਚੋਣ ਕਰਵਾਈ ਜਾ ਰਹੀ ਹੈ। ਖੈਰ, ਸ਼ੀਤਲ ਅੰਗੁਰਾਲ ਚੋਣ ਮੈਦਾਨ ਦੇ ਵਿੱਚ ਹੈਗੇ ਨੇ ਔਰ ਸ਼ੀਤਲ ਅੰਗੁਰਾਲ ਨੇ ਬੜੇ ਹੀ ਸਿੱਧੇ ਤਰੀਕੇ ਦੇ ਨਾਲ ਹਮਲੇ ਸਾਧੇ ਨੇ, ਨਿਸ਼ਾਨੇ ਸਾਧੇ ਨੇ ਆਮ ਆਦਮੀ ਪਾਰਟੀ ਦੇ ਉੱਤੇ, ਸੀਐਮ ਭਗਵੰਤ ਮਾਨ ਦੇ ਉੱਤੇ। ਇਹ ਇਲੈਕਸ਼ਨ ਜਿਹੜਾ ਆ ਜਲੰਧਰ ਵੈਸਟ ਜ਼ਿਮਨੀ ਚੋਣ ਦਾ, ਇਹ ਖਾਸ ਕਰਕੇ ਸ਼ੀਤਲ ਅੰਗੁਰਾਲ ਬਨਾਮ ਸੀਐਮ ਭਗਵੰਤ ਮਾਨ ਬਣਦਾ ਜਾ ਰਿਹਾ, ਨਾ ਕਿ ਸ਼ੀਤਲ ਅੰਗੁਰਾਲ ਬਨਾਮ ਬਾਕੀ ਸਿਆਸੀ ਪਾਰਟੀਆਂ। ਅਜੇ ਤੱਕ ਸਿਰਫ ਆਮ ਆਦਮੀ ਪਾਰਟੀ ਤੇ ਬੀਜੇਪੀ ਨੇ ਉਮੀਦਵਾਰ ਐਲਾਨਿਆ, ਬਾਕੀ ਪਾਰਟੀਆਂ ਦੀ ਚਰਚਾ ਵੀ ਜਿਹੜੀ ਆ ਅੰਦਰ ਖਾਤੇ ਚੱਲਦੀ ਪਈ ਹੈ। ਉਹਨਾਂ ਨੇ ਕਿਹੜਾ ਉਮੀਦਵਾਰ ਐਲਾਨਣਾ ਇਹ ਪਾਰਟੀਆਂ ਤੱਕ ਮੁਨਹੱਸਰ ਹੈ। ਪਰ ਫਿਲਹਾਲ ਦੋ ਵੱਡੇ ਚਿਹਰੇ, ਇੱਕ ਪਾਸੇ ਸ਼ੀਤਲ ਅੰਗੁਰਾਲ ਔਰ ਦੂਜੇ ਪਾਸੇ ਸੀਐਮ ਭਗਵੰਤ ਮਾਨ। ਸੀਐਮ ਭਗਵੰਤ ਮਾਨ ਤਾਂ ਕਿਉਂਕਿ ਆਪ ਉਹ ਇੱਥੇ ਪਹੁੰਚ ਚੁੱਕੇ ਨੇ ਜਲੰਧਰ। ਜਲੰਧਰ ਦੇ ਦੀਪਨਗਰ ਇਲਾਕੇ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਰਿਹਾਇਸ਼ ਹਾਸਲ ਕੀਤੀ ਹੈ, ਕਿਰਾਏ ਦਾ ਮਕਾਨ, ਜਿੱਥੇ ਚੋਣਾਂ ਹੋਣ ਤੱਕ ਸੀਐਮ ਭਗਵੰਤ ਮਾਨ ਰਹਿਣਗੇ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਸ਼ੀਤਲ ਅੰਗੁਰਾਲ ਨੇ ਇਸ ਉੱਤੇ ਵੀ ਬੜੇ ਸਵਾਲ ਚੱਕੇ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੇ ਉੱਤੇ ਬੜੇ ਸਵਾਲ ਚੱਕੇ ਨੇ। ਸ਼ੀਤਲ ਅੰਗੁਰਾਲ ਆਪਣੀ ਜਿੱਤ ਚੋਣਾਂ ਤੋਂ ਪਹਿਲਾਂ ਹੀ ਘੋਸ਼ਿਤ ਕਰ ਚੁੱਕੇ ਨੇ, ਜੋ ਹਾਲਾਤ ਨਜ਼ਰ ਆ ਰਹੇ ਨੇ। ਆਪਣੇ ਬਿਆਨਾਂ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਕੀ ਕੁਝ ਕਿਹਾ, ਆਓ ਸੁਣਾ ਦਿੰਦੇ ਹਾਂ।
ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮੈਂ ਸਭ ਤੋਂ ਪਹਿਲੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਦੇ ਅਸ਼ੀਰਵਾਦ ਸਦਕੇ ਮੇਰੇ ਪਰਿਵਾਰ ਉੱਤੇ ਭਾਰਤੀ ਜਨਤਾ ਪਾਰਟੀ ਨੇ ਜੋ ਵਿਸ਼ਵਾਸ ਕੀਤਾ ਹੈ, ਇੱਕ ਛੋਟੇ ਜਿਹੇ ਨਿਮਾਣੇ ਜਿਹੇ ਕਾਰਜਕਰਤਾ ਦੇ ਉੱਤੇ, ਇੱਕ ਛੋਟਾ ਜਿਹਾ ਕਾਰਜਕਰਤਾ ਜਿਹੜਾ ਪੋਸਟਰ ਲਗਾਉਣ ਵਾਲਾ ਕਾਰਜਕਰਤਾ ਸੀ, ਪਾਰਟੀ ਦੀ ਜਿਹੜੀ ਸੇਵਾ ਕੀਤੀ, ਅੱਜ ਉਸ ਪਾਰਟੀ ਨੇ ਮੈਨੂੰ ਫਲ ਦੇ ਤੌਰ ਦੇ ਉੱਤੇ ਜਿਹੜਾ ਮੇਰੇ ਉੱਤੇ ਵਿਸ਼ਵਾਸ ਕੀਤਾ।
यार हाथ आ रहे हैं यार, भाजी हाथ आ रहे हैं।
ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਭਾਰਤੀ ਜਨਤਾ ਪਾਰਟੀ ਮੇਰੇ ਸੂਬੇ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਅਤੇ ਪੂਰੀ ਟੀਮ ਦਾ, ਸੁੱਚੀ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਲੋਕਾਂ ਨੇ, ਸੀਨੀਅਰ ਲੀਡਰਸ਼ਿਪ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ ਕਿ ਅੱਜ ਮੈਨੂੰ ਟਿਕਟ ਦੇ ਕੇ ਪਾਰਟੀ ਦੀ ਸੇਵਾ ਦੇ ਲਈ ਉਤਾਰਿਆ।
सर शीतल जी, क्या लग रहा है कि इस बार जो उपचुनाव होने जा रहे हैं उसमें ए, ए, आम आदमी पार्टी है एक तरफ क्योंकि सरकार है, दूसरी तरफ कांग्रेस से अभी क्योंकि अच्छी खासी उन्होंने लोकसभा चुनाव जीते हैं, तो ऐसे में मुकाबला किससे देखते हैं?
ਮੈਂ ਸਭ ਤੋਂ ਪਹਿਲੇ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਲੋਕ ਸੱਚ ਔਰ ਝੂਠ ਦੀ ਲੜਾਈ ਲੜਨ ਦੇ ਲਈ ਤਿਆਰ ਬੈਠੇ ਆ। ਅਗਰ ਮੈਂ ਅਸਤੀਫਾ ਦਿੱਤਾ ਸੀ, ਉਹ ਇਸ ਕਰਕੇ ਦਿੱਤਾ ਸੀ ਕਿ ਜਿਹੜੀ ਇਹ ਸੂਬੇ ਦੀ ਸਰਕਾਰ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਛੱਬੀ ਮਹੀਨਿਆਂ ਤੋਂ ਝੂਠ ਬੋਲ ਰਹੀ ਹੈ, ਛੱਬੀ ਮਹੀਨਿਆਂ ਤੋਂ ਵੱਡੇ ਵੱਡੇ ਵਾਅਦੇ ਕਰ ਰਹੀ ਸੀ, ਜਿਹੜੇ ਕਹੇ ਸੀ ਸਾਰੇ ਵਾਅਦੇ ਖੋਖਲੇ ਨਿਕਲੇ, ਝੂਠ ਦੇ ਪਲਿੰਦੇ। ਜਿਹੜੀ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸੂਬੇ ਦੀ ਸਰਕਾਰ ਹੈ, ਅੱਜ ਉਹਨਾਂ ਦਾ ਜਿਹੜਾ ਚਿੱਠਾ ਹੈ, ਇਹ ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਹੈ। ਇੱਕ ਤਰੀਕ ਜਿਹੜੀ ਹਜੇ ਹਜੇ ਲੋਕ ਸਭਾ ਦੀ ਜਿਹੜੀ ਵੋਟ ਪੈ ਕੇ ਗਈ ਹੈ, ਅੱਜ ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਹੈ, ਉਹ ਸਭ ਤੋਂ ਨੀਚੇ ਆ ਕੇ ਖੜਾ ਹੋਇਆ। ਅੱਜ ਜਲੰਧਰ ਦੇ ਲੋਕ ਜ਼ਰੂਰ ਮੌਕਾ ਮਿਲਦਾ ਸੁਸ਼ੀਲ ਰਿੰਕੂ ਜੀ ਨੂੰ, ਜ਼ਰੂਰ ਲੋਕ ਵਿਸ਼ਵਾਸ ਕਰਦੇ ਕਿਉਂਕਿ ਮੇਰੇ ਵੱਡੇ ਭਾਈ ਹੈ, ਪਰ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੇ ਪ੍ਰੋਟੋਕੋਲਾ ਝੂਠ ਦਾ ਜਿਹੜਾ ਬੋਲਬਾਲਾ ਬਹੁਤ ਜ਼ਿਆਦਾ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੇ ਦੇਸ਼ ਦੇ ਵਿੱਚ ਜਿਹੜੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ ਨਰਿੰਦਰ ਮੋਦੀ ਦੀ, ਉਹਦੇ ਵਿੱਚ ਸੰਵਿਧਾਨ ਤੋੜਨ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿਉਂਕਿ ਦਲਿਤ ਭਾਈਚਾਰੇ ਨੂੰ ਗੁੰਮਰਾਹ ਕੀਤਾ। ਉਹਨਾਂ ਨੇ ਕਿਹਾ ਕਿ ਜੇ ਚਾਰ ਸੌ ਪਾਰ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਵਿੱਚ ਜੇ ਚਾਰ ਸੌ ਸੀਟਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਗਰ ਮਿਲਦੀਆਂ ਤੇ ਲੱਗਦਾ ਕਿ ਸੰਵਿਧਾਨ ਖਤਰੇ ਦੇ ਵਿੱਚ ਹੈ। ਉਹਨਾਂ ਨੇ ਝੂਠ ਬੋਲ ਕਰ ਜਿਹੜੀਆਂ ਵੋਟਾਂ ਲਈਆਂ, ਅੱਜ ਉਹ ਲੋਕ ਪਛਤਾ ਰਹੇ ਹੈ, ਅੱਜ ਉਹ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹੈ।
सर मोहिंदर
ਬੜੀ ਜਲਦੀ ਬੜੀ ਜਲਦੀ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਦਿਨ ਆਪਣੇ ਪਹਿਲੇ ਦਿਨ ਹਾਊਸ ਦੇ ਵਿੱਚ ਜਾਂਦੇ ਆ, ਆਪਣੀ ਜਿਹੜੀ ਮੀਟਿੰਗ ਬੁਲਾਉਂਦੇ ਆ, ਉਹਨਾਂ ਨੇ ਸਾਬਤ ਕੀਤਾ, ਪੂਰੇ ਵਰਲਡ ਨੇ ਦੇਖਿਆ ਕਿ ਸੰਵਿਧਾਨ ਨੂੰ ਨਮਨ ਕਰਕੇ ਉਹਨਾਂ ਨੇ ਦੱਸਿਆ ਕਿ ਜਦ ਤੱਕ ਮੈਂ ਇਸ ਕੁਰਸੀ ਤੇ ਬੈਠਾਂਗਾ, ਮੈਂ ਸੰਵਿਧਾਨ ਦੀ ਜਿਹੜੀ ਰੱਖਿਆ ਮੈਂ ਕਰਾਂਗਾ।
यार हाथ
ਇਸ ਕਰਕੇ ਜਿਹੜੇ ਵਿਰੋਧੀ ਲੋਕ ਸੀ ਉਹਨਾਂ ਨੂੰ ਜਵਾਬ ਮਿਲ ਗਿਆ। ਅੱਜ ਜਿਹੜੇ ਲੋਕ ਮੈਦਾਨ ਚ ਉਤਰੇ ਆ, ਅੱਜ ਉਹਨਾਂ ਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ। ਆਮ ਆਦਮੀ ਪਾਰਟੀ ਨੇ ਅੱਜ ਕੈਂਡੀਡੇਟ ਲਾਂਚ ਕੀਤਾ ਹੈ।
ਆਮ ਆਦਮੀ ਪਾਰਟੀ ਨੇ ਜਿਨ੍ਹਾਂ ਉੱਤੇ ਵਿਸ਼ਵਾਸ ਕੀਤਾ ਹੈ, ਸ਼੍ਰੀ ਮਹਿੰਦਰ ਭਗਤ ਜੀ, ਜਿਨ੍ਹਾਂ ਨੂੰ ਟਿਕਟ ਦੇ ਕੇ ਉਹਨਾਂ ਨੇ ਮੈਦਾਨ 'ਚ ਉਤਾਰਿਆ। ਮੈਂ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਕਿੱਥੇ ਗਿਆ ਅੱਜ ਜੀਤ ਲਾਲ, ਕਿੱਥੇ ਗਿਆ ਸੋਹਨ ਲਾਲ, ਜਿਹੜੇ ਲੋਕ ਤੁਸੀਂ ਕਹਿੰਦੇ ਸੀ ਕਿ ਅੱਜ ਅੰਮ੍ਰਿਤਪਾਲ ਜਾਂ ਕੋਈ ਕੋਈ ਵੀ ਛੋਟੇ ਸਤਰ ਦਾ ਲੇਬਰ ਕਰਨ ਵਾਲਾ ਜਿਹੜਾ ਲੋਕ, ਇਹ ਆਮ ਆਦਮੀ ਪਾਰਟੀ ਦਾ ਏਜੰਡਾ ਸੀ, ਅਸੀਂ ਟਿਕਟਾਂ ਉਹਨਾਂ ਲੋਕਾਂ ਨੂੰ ਦਵਾਂਗੇ ਜਿਹੜੇ ਲੋਕ ਸੜਕਾਂ ਬਣਾਉਣਗੇ, ਜਿਹੜੇ ਲੋਕ ਲੇਬਰ ਕਲਾਸ ਦੇ ਹੋਣਗੇ, ਜਿਹੜੇ ਲੋਕ ਮਜ਼ਦੂਰ ਹੋਣਗੇ। ਅੱਜ ਇੱਕ ਕਰੋੜਪਤੀ ਕੈਂਡੀਡੇਟ, ਇੱਕ ਅਰਬਪਤੀ ਕੈਂਡੀਡੇਟ, ਜਿਨ੍ਹਾਂ ਨੇ ਅੰਦਰ ਦੇ ਵਿੱਚ ਸਿਆਸਤ ਕਰਨ ਤੋਂ ਬਾਅਦ ਆਪਣੇ ਘਰ ਦੇ ਮਹਿਲ ਬਣਾਏ, ਮਹਿਲਾਂ ਦੇ ਵਿੱਚ ਅੱਜ ਉਹਨਾਂ ਦਾ ਪਰਿਵਾਰ ਰਹਿ ਰਿਹਾ। ਅੱਜ ਜਿਹਨੂੰ ਟਿਕਟ ਮਿਲੀ ਹੈ ਮਹਿੰਦਰ ਭਗਤ ਜੀ ਨੂੰ, ਉਹ ਜਲੰਧਰ ਵੈਸਟ 'ਚ ਨਹੀਂ ਰਹਿੰਦੇ, ਦਸ ਕਿਲੋਮੀਟਰ ਦੂਰ ਜਲੰਧਰ ਵੈਸਟ ਤੋਂ ਉਹਨਾਂ ਦੀ ਕੋਠੀ ਅਰਬਨ ਸਟੇਟ ਦੇ ਵਿੱਚ ਹੈ, ਜਿੱਥੇ ਅਰਬਾਂ ਰੁਪਏ ਦਾ ਮਹਿਲ ਬਣਿਆ। ਅੱਜ ਟਿਕਟ ਮਿਲੀ ਹੈ ਉਸ ਇਨਸਾਨ ਨੂੰ ਜਿਹਨੂੰ ਦੋ ਵਾਰੀ ਜਲੰਧਰ ਵੈਸਟ ਦੇ ਲੋਕ ਅਨਕਾ ਜਿਹੜਾ ਜਿਨ੍ਹਾਂ ਦਾ ਉਹਨਾਂ ਦਾ ਹੰਕਾਰ ਸੀ, ਉਹਨਾਂ ਨੂੰ ਮੂੰਹ ਮੋੜੀ ਜਵਾਬ ਕਰਕੇ ਇੱਥੋਂ ਚਲਦਾ ਕਰ ਚੁੱਕੇ ਆ।
ਸਰ, ਮਹਿੰਦਰ ਮਹਿੰਦਰ ਭਗਤ ਕਹਿ ਰਹੇ ਨੇ।
ਸਰ, ਸ- ਕੋਠੀ ਵੀ ਲੈ ਲਈ ਹੋਈ ਹੈ ਹੁਣ, ਉਹਨੂੰ ਕਿੱਦਾਂ ਦੇਖਦੇ ਪਏ ਹੋ? ਕਹਿੰਦੇ ਕਿ ਉਹ ਵੀ ਕਹਿੰਦੇ ਪਾਰਟੀ ਦੇ ਵਰਕਰ ਹੀ ਹੈ, ਚਾਹੇ ਮਾਨ ਚਾਹੇ ਸੀਐਮ ਹੈਗੇ, ਪਰ ਉਹ ਵੀ ਮੈਦਾਨ ਚੋਂ ਉਤਰੂਗੇ। ਲੱਗਦਾ ਕਿ ਕੰਪੀਟੀਸ਼ਨ ਟਫ ਹੋ ਜੂ ਵਿੱਚ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਨੂੰ ਜੋ ਸੁਸ਼ੀਲ ਰਿੰਕੂ ਜੀ ਦੱਸਦੇ ਰਹੇ ਆਮ ਆਦਮੀ ਪਾਰਟੀ ਨੂੰ ਫੀਡਬੈਕ, ਜੋ ਸ਼ੀਤਲ ਅੰਗੁਰਾਲ ਜੀ ਆਮ ਆਦਮੀ ਪਾਰਟੀ ਨੂੰ ਫੀਡਬੈਕ ਦਿੰਦੇ ਸੀ ਕਿ ਤੁਹਾਨੂੰ ਹੋਟਲਾਂ ਨੂੰ ਛੱਡ ਕੇ ਜ਼ਮੀਨ ਤੇ ਉਤਰਨਾ ਪਏਗਾ। ਮੁੱਖ ਮੰਤਰੀ ਦਾ ਜਹਾਜ਼ ਪੀਏਪੀ ਉਤਰਦਾ ਸੀ, ਸਿੱਧਾ ਰੈਡੀਸਨ, ਰੈਡੀਸਨ ਤੋਂ ਗੱਡੀ 'ਚ ਬਹਿਣਾ, ਪੀਏਪੀ ਦੇ ਜਹਾਜ਼ ਤੋਂ ਚੰਡੀਗੜ੍ਹ ਚਲੇ ਜਾਣਾ। ਕਦੀ ਵੀ ਕਿਸੇ ਕਾਰਜਕਰਤਾ ਦੇ ਘਰ ਉਹ ਅਠਾਈ ਮਹੀਨਿਆਂ ਦੇ ਵਿੱਚ ਨਹੀਂ ਆਏ, ਕਦੀ ਵੀ ਕਿਸੇ ਕਾਰਜਕਰਤਾ ਨੂੰ ਆਪਣੀ ਗੱਡੀ 'ਚ ਨਹੀਂ ਬਿਠਾਇਆ, ਕਦੀ ਕਿਸੇ ਕਾਰਜਕਰਤਾ ਦੀ ਗੱਲ ਨਹੀਂ ਸੁਣੀ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਚੁੱਕੇ ਨੇ। ਅੱਜ ਆਮ ਆਦਮੀ ਪਾਰਟੀ ਨੂੰ ਚਲਦਾ ਕਰਨ ਦੇ ਲਈ ਤਿਆਰ ਬੈਠੇ ਆ। ਅੱਜ ਉਹਨਾਂ ਲੋਕਾਂ ਨੂੰ ਕਿਰਾਏ ਦੇ ਮਕਾਨ ਲੈ ਕੇ ਮੇਰੇ ਮੁਕਾਬਲੇ ਲੜਨ ਦੇ ਲਈ ਮੈਦਾਨ ਚ ਆਉਣਾ ਪੈ ਰਿਹਾ ਹੈ।
ਵੀ ਦੇਖਦੇ ਹੋ ਕਿ
ਮੈਂ ਇੱਕ ਛੋਟਾ ਜਿਹਾ ਕਾਰਜਕਰਤਾ ਹਾਂ, ਆਪਣੇ ਹਲਕੇ ਦਾ ਛੋਟਾ ਜਿਹਾ ਬੱਚਾ ਬੇਟਾ ਹਾਂ ਆਪਣੇ ਹਲਕੇ ਦਾ। ਅੱਜ ਮੇਰੇ ਉੱਤੇ ਅਲੱਗ-ਅਲੱਗ ਤਰੀਕੇ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਅੱਜ ਮੇਰੇ ਪਰਿਵਾਰ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਅੱਜ ਜਲੰਧਰ ਦੇ ਲੋਕਾਂ ਨੂੰ ਡਰਾਇਆ ਜਾ ਰਿਹਾ ਕਿ ਜਿਹੜੀ ਵੋਟ ਇਹ ਧੱਕੇ ਦੇ ਨਾਲ ਲਈ ਜਾਏਗੀ। ਕੋਈ ਵੋਟ ਧੱਕੇ ਨਾਲ ਨਹੀਂ ਦਿੰਦਾ, ਲੋਕ ਕੰਮਾਂ ਦੇ ਉੱਤੇ ਵੋਟ ਦੇਣਗੇ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਸੱਚ ਔਰ ਝੂਠ ਦਾ ਮੁਕਾਬਲਾ ਸੱਚ ਔਰ ਝੂਠ ਦੀ ਲੜਾਈ ਇਹ ਤੁਹਾਡੇ ਸਾਹਮਣੇ ਹੈ। ਝੂਠ ਛੱਬੀ ਮਹੀਨਿਆਂ ਦਾ, ਛੱਬੀ ਮਹੀਨਿਆਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਆਮ ਆਦਮੀ ਪਾਰਟੀ ਨੇ, ਵੱਡੇ ਵੱਡੇ ਵਾਅਦੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਸਮਾਰਟ ਸਕੂਲ ਬਣਾਵਾਂਗੇ, ਅਸੀਂ ਸਕੂਲ ਆਫ ਐਮੀਨੈਂਸ ਬਣਾਵਾਂਗੇ, ਅਸੀਂ ਵਧੀਆ ਕਾਲਜ ਬਣਾਵਾਂਗੇ, ਅਸੀਂ ਜਲੰਧਰ ਦੇ ਵਿੱਚ ਪੀਜੀਆਈ ਵਰਗੇ ਹਸਪੀਟਲ ਲੈ ਕੇ ਆਵਾਂਗੇ, ਅਸੀਂ ਏਮਸ ਵਰਗੇ ਹਸਪੀਟਲ ਲੈ ਕੇ ਆਵਾਂਗੇ, ਅਸੀਂ ਸਪੋਰਟਸ ਯੂਨੀਵਰਸਿਟੀ ਲੈ ਕੇ ਆਵਾਂਗੇ। ਅਸੀਂ ਜਲੰਧਰ ਦੇ ਲੋਕਾਂ ਦੇ ਲਈ ਜੇ ਤਰਤਾਲੀ ਹਜ਼ਾਰ ਨੌਕਰੀ ਦੀ ਗੱਲ ਕਰਦੇ ਆ ਮੁੱਖ ਮੰਤਰੀ ਸਾਹਿਬ, ਜ਼ਰੂਰ ਡਾਟਾ ਲੈ ਕੇ ਆਓ ਕਿ ਜਲੰਧਰ ਵੈਸਟ ਕਿੰਨੀਆਂ ਨੌਕਰੀਆਂ ਮਿਲੀਆਂ। ਜਲੰਧਰ ਵੈਸਟ ਦਾ ਡਾਟਾ ਜ਼ੀਰੋ, ਡਿਵੈਲਪਮੈਂਟ ਦਾ ਡਾਟਾ ਜ਼ੀਰੋ।
ਅੰਗੁਰਾਲ ਸਾਹਿਬ, ਇੱਕ ਸਵਾਲ।
ਮੈਂ ਇਸ ਕਰਕੇ ਕਹਿ ਰਿਹਾ, ਇੱਕ ਮਿੰਟ, ਕਿ ਇਹ ਲੋਕ ਦੇਖਣਗੇ ਜਿਹੜੇ ਛੱਬੀ ਮਹੀਨੇ ਪਹਿਲੇ ਮੁੱਖ ਮੰਤਰੀ ਨੇ ਵਾਅਦੇ ਕੀਤੇ ਦੋ ਹਜ਼ਾਰ ਇੱਕੀ ਦੇ ਵਿੱਚ, ਅਗਰ ਇੱਕ ਵੀ ਵਾਅਦੇ ਨੂੰ ਪੂਰਾ ਕੀਤਾ ਹੋਵੇ, ਅਗਰ ਇੱਕ ਵੀ ਨਵਾਂ ਸਕੂਲ ਬਣਿਆ ਹੋਵੇ, ਇੱਕ ਵੀ ਨਵਾਂ ਕਾਲਜ ਬਣਿਆ ਹੋਵੇ, ਜਿਹੜੀ ਮੈਨੂੰ ਟਿਕਟ ਮਿਲੀ ਹੈ ਪਾਰਟੀ ਵੱਲੋਂ, ਮੈਂ ਅੱਜ ਵੀ ਜਲੰਧਰ ਦੇ ਲੋਕਾਂ ਨਾਲ ਵਾਅਦਾ ਕਰਦਾ, ਇੱਕ ਵੀ ਸਕੂਲ ਦੀ ਨੀਂਹ ਦੱਸ ਦੇਣ ਮੈਨੂੰ ਕਿ ਮੁੱਖ ਮੰਤਰੀ ਨੇ ਰੱਖੀ ਹੈ, ਮੈਂ ਇਹ ਇਲੈਕਸ਼ਨ ਨਹੀਂ ਲੜਾਂਗਾ। ਇਹ ਮੇਰੀ ਗਰੰਟੀ, ਇਹ ਮੇਰਾ ਵਿਸ਼ਵਾਸ।
ਮਹਿੰਦਰ ਮਹਿੰਦਰ ਭਗਤ ਮਹਿੰਦਰ ਭਗਤ ਦਾ ਕਹਿਣਾ ਹੈ ਕਿ ਅਗਰ ਉਹ ਵਿਧਾਇਕ ਬਣਦੇ ਨੇ ਜਾਂ ਪਾਰਟੀ ਉਹਨਾਂ ਦੇ ਕੋਈ ਵੀ ਨੁਮਾਇੰਦਾ ਵਿਧਾਇਕ ਬਣਦਾ ਹੈ ਤਾਂ ਸਰਕਾਰ ਕੋਲੋਂ ਕੰਮ ਹੋਣਗੇ। ਕਹਿੰਦੇ ਅਗਰ ਵਿਧਾਇਕ ਆਏਗਾ ਤਾਂ ਹੀ ਕੰਮ ਹੋਣਗੇ ਲੋਕਾਂ ਦੇ।
ਜੀ ਜੀ ਪਹਿਲੇ ਵੀ ਵਿਧਾਇਕ ਸੀ, ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ? ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ ਦਸ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਤੋਂ, ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ, ਉਹੀ ਦਰਦ ਸ਼ੀਤਲ ਅੰਗੁਰਾਲ ਬੋਲਦਾ ਰਿਹਾ ਛੱਬੀ ਮਹੀਨੇ। ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਜੇ ਉਹ ਸੱਚੇ ਆ, ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ। ਅੱਜ ਛੱਬੀ ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ, ਅੱਜ ਛੱਬੀ ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲਿਆ ਗਿਆ, ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ। ਮੁੱਖ ਮੰਤਰੀ ਸਾਹਿਬ, ਲੋਕ ਗਰਾਊਂਡ ਲੋਕ ਚਾਹੁੰਦੇ ਆ, ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ? ਇੱਕ ਨਵੀਂ ਸਕੀਮ ਚੱਲ ਰਹੀ ਹੈ, ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ, ਬਲੀ ਬਿਜਲੀ ਦੇ ਕੱਟ ਲੱਗ ਰਹੇ ਆ। ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮੈਂ ਫੜੀ ਹੈ, ਕਾਰਪੋਰੇਸ਼ਨ ਕੀ ਕਰ ਰਹੀ ਹੈ, ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਢੱਕਣ ਉਹ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ, ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀਏ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ, ਸੀਵਰ ਦੀਆਂ ਜਿਹੜੀਆਂ ਗੱਡੀਆਂ, ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ 'ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਨਹੀਂ ਪੈ ਰਹੀ।
ਅੰਗੁਰਾਲ ਸਾਹਿਬ, ਇੱਕ ਅਖੀਰਲਾ ਸਵਾਲ ਹੈ ਕਿ ਮੁੱਖ ਤੌਰ ਤੇ ਜਲੰਧਰ ਵੈਸਟ ਦੇ ਮੁੱਦੇ ਕਿਹੜੇ ਰਹਿਣ ਵਾਲੇ ਨੇ ਜੋ ਸ਼ੀਤਲ ਦੀਆਂ ਨਜ਼ਰਾਂ ਦੇ ਵਿੱਚ ਹੈ ਕਿ ਦੋ ਸਾਲ ਜਿਨ੍ਹਾਂ ਨੂੰ ਲੈ ਕੇ ਉੱਤੇ ਵੀ ਗਏ ਤੇ ਜਵਾਬ ਕੀ ਮਿਲਿਆ, ਇਹਨੂੰ ਥੋੜਾ ਜਿਹਾ ਡਿਫਾਈਨ।
ਸਭ ਤੋਂ ਪਹਿਲੇ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਾਂਗਾ ਕਿ ਨਸ਼ੇ ਦੇ ਉੱਤੇ ਲੜਾਈ ਲੜਾਂਗਾ। ਇਹ ਲੋਕ ਕਹਿੰਦੇ ਆ ਅੱਜ ਲਾਟਰੀ ਸਟਾਲ, ਤੁਸੀਂ ਮੀਡੀਆ ਦੇ ਮੇਰੇ ਦੋਸਤ ਹੋ, ਪਰਮਾਤਮਾ ਨੂੰ ਤੁਸੀਂ ਵੀ ਜਾਣਦੇ ਨਹੀਂ, ਅਸੀਂ ਵੀ ਜਾਣਾ ਇੱਕ ਦਿਨ। ਅੱਜ ਮੇਰੇ ਇਲਾਕੇ ਦੇ ਲਾਟਰੀ ਸਟਾਲ ਦੇਖੋ ਜਲੰਧਰ ਸ਼ਹਿਰ ਦੇ ਵਿੱਚ, ਜਲੰਧਰ ਵੈਸਟ ਦੀ ਗੱਲ ਨਹੀਂ ਮੈਂ ਕਰ ਰਿਹਾ, ਕਰਤਾਰਪੁਰ ਤੋਂ ਚਾਲੂ ਹੋ ਜਾਓ, ਜਲੰਧਰ ਨਾਰਥ ਤੋਂ ਚਾਲੂ ਹੋ ਜਾਓ, ਜਲੰਧਰ ਸੈਂਟਰ, ਜਲੰਧਰ ਵੈਸਟ, ਜਲੰਧਰ ਕੈਂਟ ਜਾ ਕੇ ਦੇਖੋ, ਲਾਟਰੀ ਦੇ ਸਟਾਲ ਗਲੀ ਗਲੀ 'ਚ ਖੁੱਲੇ ਆ।
ਐਮਐਲਏ ਸਾਹਿਬ, ਉਹ ਬੰਦ ਕਿਉਂ ਨਹੀਂ ਕਰਵਾਏ?
ਉਹ ਸਰਕਾਰ ਸਰਕਾਰ ਕਹਿ ਰਹੀ ਹੈ, ਜਿਹੜੇ ਇਹਨਾਂ ਦੇ ਜਿਹੜੀ ਕੁਰਸੀ ਤੇ ਬੈਠੇ ਮੁਲਾਜ਼ਮ ਅਫਸਰ, ਉਹ ਕਹਿੰਦੇ ਅਸੀਂ ਹਫਤਾ ਜਿਹੜਾ ਹੈ ਇਹ ਸੀ ਉੱਪਰ ਭੇਜਦੇ ਆ ਚੰਡੀਗੜ੍ਹ ਵੱਡੇ ਅਫਸਰਾਂ ਨੂੰ, ਉਸ ਕਰਕੇ ਇੱਕ ਐਮਐਲਏ ਨੂੰ ਧਰਨਾ ਲਗਾਉਣਾ ਪਿਆ।
ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ
ਅਗਰ ਅੱਜ ਦੀ ਡੇਟ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਮੇਰਾ ਕੋਈ ਰੋਲ ਸੀ, ਮੇਰੇ ਉਹ ਜਾਣਕਾਰ ਸੀ, ਹੁਣ ਜਲੰਧਰ ਨਾਰਥ 'ਚ ਮੇਰਾ ਕੌਣ ਹੈ, ਕਰਤਾਰਪੁਰ ਦੇ ਵਿੱਚ ਕੌਣ ਹੈ, ਜਲੰਧਰ ਕੈਂਟ 'ਚ ਮੇਰਾ ਰਿਸ਼ਤੇਦਾਰ ਕੌਣ ਹੈ?
ਜਿਸ ਸਮੇਂ ਤੁਸੀਂ
ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਸਟਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ, ਸ਼ੀਤਲ ਅੰਗੁਰਾਲ ਨੇ ਧਰਨਾ ਲਗਾਇਆ, ਮੇਰੇ ਦੋਸਤਾਂ ਨੇ ਲਗਾਇਆ, ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਿਵਾਰ ਲੁੱਟੇ ਜਾ ਰਹੇ ਆ, ਜਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ, ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ। ਜਾਓ ਜ਼ਮੀਨੀ ਲੈਵਲ ਦੇ ਉੱਤੇ। ਦੋ ਦਿਨ ਪਹਿਲੇ ਭਾਰਗੋ ਨਗਰ ਦੇ ਵਿੱਚ ਇੱਕ ਬਾਈ ਸਾਲ ਦਾ, ਤੇਈ ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ। ਇਹ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ, ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ, ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ। ਅੱਜ ਨਸ਼ਾ ਪੁਲਿਸ ਦੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਵਿਕਾ ਰਹੇ ਆ, ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦੜਾ ਸੱਟੀ ਲਾਟਰੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ। ਜੇ ਕਿਤੇ ਜ਼ਰੂਰਤ ਪਈ, ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਉਣ ਦੀ ਪਈ, ਉਹ ਵੀ ਜਨਤਾ 'ਚ ਲੈ ਕੇ ਆਵਾਂਗਾ। ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ, ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ, ਆਮ ਲੋਕਾਂ ਦੇ ਕੋਲ ਇਸ ਚੀਜ਼ ਦਾ ਐਵੀਡੈਂਸ ਹੈ।
ਲੇਕਿਨ ਚਰਨਜੀਤ ਸਿੰਘ ਚੰਨੀ ਤਾਂ ਤੁਹਾਨੂੰ ਔਰ ਸ਼ੀ- ਉਹਨੂੰ ਆਪਣੇ ਸੁਸ਼ੀਲ ਰਿੰਕੂ ਨੂੰ ਲੈ ਕੇ ਜਿਹੜਾ ਬਾਰ-ਬਾਰ ਇਹੀ ਕਹਿੰਦੇ ਆਏ ਨੇ ਕਿ ਸ਼ਹਿਰ ਦੇ ਵਿੱਚ ਅਪਰਾਧਿਕ ਘਟਨਾਵਾਂ ਤੁਸੀਂ ਕਰਾ ਰਹੇ ਹੋ, ਨਸ਼ਾ, ਦੜਾ ਸੱਟਾ, ਲਾਟਰੀ ਤੁਸੀਂ ਵਿਕਵਾ ਰਹੇ ਹੋ।
ਮੈਂ ਮੁੱਖ ਮੰਤਰੀ ਪੂਰਵ ਚੰਨੀ ਜੀ ਨੂੰ ਬਹੁਤ ਇੱਜ਼ਤ ਕਰਦਾ ਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਨਸਾਨੀਅਤ ਤੌਰ ਦੇ ਉੱਤੇ ਤੁਹਾਨੂੰ ਅੱਜ ਦਸ ਦਿਨ ਤੋਂ ਉੱਤੇ ਜਲੰਧਰ ਦਾ ਮੈਂਬਰ ਆਫ ਪਾਰਲੀਮੈਂਟ ਬਣੇ ਹੋ ਗਿਆ, ਕੀ ਗੱਲ ਤੁਹਾਡੀ ਕੋਈ ਤਾਕਤ ਨਹੀਂ ਹੈ, ਤੁਹਾਡੀ ਸ਼ਕਤੀ ਨਹੀਂ ਹੈ? ਤੁਸੀਂ ਜਾ ਕੇ ਦੁਕਾਨਾਂ ਬੰਦ ਨਹੀਂ ਕਰਾ ਸਕਦੇ? ਸ਼ੀਤਲ ਅੰਗੁਰਾਲ ਦੀ ਜਿਹੜੀ ਨਾਰਥ 'ਚ ਤੁਹਾਡਾ ਐਮਐਲਏ ਆ, ਉੱਥੇ ਮੇਰੀਆਂ ਦੁਕਾਨਾਂ ਹੈ। ਜਲੰਧਰ ਕੈਂਟ ਦੇ ਵਿੱਚ ਸ਼ੀਤਲ ਅੰਗੁਰਾਲ ਦੀਆਂ ਦੁਕਾਨਾਂ ਹੈ। ਜਾ ਕੇ ਦੇਖੋ, ਕਰਤਾਰਪੁਰ ਦੇ ਵਿੱਚ ਚਾਲੀ ਦੁਕਾਨਾਂ ਖੁੱਲੀਆਂ, ਉਹ ਮੇਰੀਆਂ ਦੁਕਾਨਾਂ ਹੈ। ਇਸ ਤੇ ਸੁਸ਼ੀਲ ਰਿੰਕੂ ਔਰ ਸ਼ੀਤਲ ਅੰਗੁਰਾਲ ਨੂੰ ਬਦਨਾਮ ਕਰਨ ਦੇ ਲਈ ਮੇਰੇ ਲੋਕ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਜਿਹੜੇ ਮੇਰੇ ਲੋਕਾਂ ਦੇ, ਮੇਰੇ ਸਮਾਜ ਦਾ ਇੱਕ ਜਿਹੜਾ ਕੈਰੀਅਰ ਨੀਵਾਂ ਕਰ ਰਹੇ ਆ, ਇਸ ਚੀਜ਼ ਨੂੰ ਮੇਰੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ, ਉਹਦਾ ਐਵੀਡੈਂਸ ਲੈ ਕੇ ਆਓ, ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ। ਪਰ ਛੱਬੀ ਮਹੀਨਿਆਂ ਦਾ ਜਿਹੜਾ ਝੂਠ ਹੈ, ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ, ਕੀ ਕੀਤਾ ਤੁਸੀਂ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀ ਡਿਵੈਲਪਮੈਂਟ ਕੀਤੀ ਹੈ, ਉਹਦਾ ਜਵਾਬ ਦਿਓ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲ੍ਹਣ ਦੀਆਂ ਮਸ਼ੀਨਾਂ ਨਾ ਭੇਜੋ, ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ, ਛੱਬੀ ਮਹੀਨੇ ਕਿਉਂ ਨਹੀਂ ਭੇਜੀਆਂ? ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਕਾਰਪੋਰੇਸ਼ਨ ਖੁਦ ਖੋਲ੍ਹਣ ਜਾ ਰਹੀ ਹੈ। ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋੜ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ, ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਸੀਵਰ ਖੁਲ੍ਹਾਉਣ ਦੇ ਲਈ, ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ।
Subscribe to One India channel and never miss an update.